Amritsar ਸ਼ਹਿਰ ਦੇ ਵਿੱਚੋਂ ਵਿੱਚ ਗਿਆਨੀ ਟੀ ਸਟਾਲ, ਜਿੱਥੇ ਆ ਕੇ ਹਰ ਵਰਗ ਦੇ ਲੋਕ ਸਵੇਰੇ ਸਵੇਰੇ ਚਾਹ ਦੀਆਂ ਚੁਸਕੀਆਂ ਲੈਂਦੇ ਨੇ ਤੇ ਨਾਲ ਦੇ ਨਾਲ ਗੱਲਾਂ ਹੁੰਦੀਆਂ ਨੇ ਕਿ Punjab ਨੂੰ ਕਿਸ ਤਰ੍ਹਾਂ ਚਲਾਇਆ ਜਾਵੇ, Punjab ਦੇ ਵਿੱਚ ਕੀ ਕੀ ਕਮੀਆਂ ਨੇ ਤੇ ਕੀ ਕੀ ਕਮੀਆਂ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਸੁਧਾਰਿਆ ਜਾਵੇ। ਤੇ ਉਹਦੀ ਚਾਹ ਦੀਆਂ ਚੁਸਕੀਆਂ ਦੇ ਨਾਲ ਨਾਲ ਇਸ ਵਕਤ ਅੰਮ੍ਰਿਤਸਰ ਦੇ ਮੌਜੂਦਾ ਐਮਪੀ Gurjeet Singh Aujla ਵੀ ਇੱਥੇ ਮੌਜੂਦ ਨੇ, ਚਾਹ ਦੀਆਂ ਚੁਸਕੀਆਂ ਲੈਣ ਵਾਸਤੇ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਕੇ ਦੇਖ ਲੈਂਦੇ ਹਾਂ ਕਿ ਕੀ ਕੀ ਮੁੱਦੇ ਰਹਿਣਗੇ, ਕੀ ਕੀ ਚੁਣੌਤੀਆਂ ਰਹਿਣਗੀਆਂ। ਔਜਲਾ ਸਾਹਿਬ, ਸਭ ਤੋਂ ਪਹਿਲਾਂ ਤੇ ਟਿਕਟ ਦੀ ਵਧਾਈ ਹੋਵੇ।
Thank you ਜੀ। ਮੈਨੂੰ ਸਭ ਤੋਂ ਵੱਡੀ ਚੁਣੌਤੀ ਚਾਹ ਦਾ ਕੱਪ ਪੀਣਾ ਹੁਣ ਜ਼ਰੂਰੀ, ਉਹ ਆਦੇ 15-20 ਮਿੰਟ ਚ ਪੀਣਾ ਹੈ ਆਪਾਂ।
ਕੀ ਕਹਿਣਾ ਚਾਹੋਗੇ ਕਿ ਪਿਛਲੀ ਵਾਰੀ ਜਦੋਂ ਤੁਹਾਨੂੰ ਟਿਕਟ ਮਿਲੀ ਸੀ, ਢੋਲ ਧਮਾਕੇ ਬੜੇ ਹੋਏ ਸੀ, ਇਸ ਵਾਰੀ ਗੁੰਮਸੁੰਮ ਹੋ ਗਏ ਕਿਉਂ?
ਤੁਹਾਨੂੰ ਗੁੰਮਸੁੰਮ ਜਿੱਦਣ ਮੈਂ ਪਹਿਲੇ ਦਿਨ ਆਉਣਾ ਸੀ ਕਿ ਮੈਂ ਇੱਥੇ ਐਮਪੀ ਲੈਣਾ, ਲੋਕੀ ਮੈਨੂੰ ਜਾਣਦੇ ਵੀ ਨਹੀਂ ਗੁਰਜੀਤ ਔਜਲਾ ਕੌਣ ਹੈ, ਉਦੋਂ ਦੱਸਣ ਦੀ ਲੋੜ ਹੁੰਦੀ।
ਐਂਟਰੀ ਹੋ ਗਿਆ ਹੈ।
ਹੁਣ ਵੇਖੋ ਜਿੱਦਾਂ BJP ਵਾਲੇ ਉਹਨਾਂ ਨੂੰ ਢੋਲ ਧਮਾਕੇ ਨਾਲ ਆਉਣਗੇ, ਕਿਉਂਕਿ ਉਹ ਜਿਹੜਾ ਬੰਦਾ ਉਹਨਾਂ ਨੂੰ ਜਾਣਦੇ ਨਹੀਂ ਕਿ ਲੋਕ ਕੌਣ ਆ। ਮੈਂ 2 ਸਾਲ ਲੋਕਾਂ 'ਚ ਕੰਮ ਕੀਤਾ, ਹੁਣ ਕੱਲਾ ਕੱਲਾ ਬੰਦਾ ਮੈਨੂੰ ਜਾਣਦਾ ਹੈ ਅੰਮ੍ਰਿਤਸਰ ਦਾ। ਇਹ ਪਰੰਪਰਾ ਤੋੜਨੀਆਂ ਚਾਹੀਦੀਆਂ ਨੇ। ਅੱਜ ਸਮਾਂ ਯੁੱਗ ਬਦਲ ਗਿਆ ਆ, ਜਦੋਂ ਲੋਕਾਂ 'ਚ ਰਹਿ ਕੇ ਕੰਮ ਕਰੀਏ। ਆ ਮੈਂ ਨਿਕਲਦਾ ਬਾਜ਼ਾਰ 'ਚੋਂ, ਮੇਰੇ ਨਾਲ ਚੱਲੋ ਤੁਸੀਂ, ਵਿਜ਼ਿਟ ਕਰ ਲਓ ਹਰ ਜਗ੍ਹਾ ਤੇ, ਕੋਈ ਦਿੱਕਤ ਨਹੀਂ ਹੈਗੀ ਕਿਸੇ ਗੱਲ ਦੀ ਵੀ। ਸੋ ਗੁਰੂ ਘਰ ਨਤਮਸਤਕ ਹੋਣਾ ਸੀ, ਪਰਿਵਾਰ ਦਾ ਸੀ ਮਨ 'ਚ ਕਿ ਮਾਤਾ ਜੀ ਦਾ ਕਿ ਮੈਂ ਪਹਿਲੀ ਵਾਰ ਤੇਰੇ ਨਾਲ ਜਾਊਂਗੀ ਤੇ ਤੈਨੂੰ ਲੈ ਕੇ ਜਾਣਾ ਹੈ। ਸੋ ਕਈ ਚੀਜ਼ਾਂ ਹੁੰਦੀਆਂ ਜਿੱਥੇ ਕੁਝ ਕੁਦਰਤ ਨੂੰ ਵੀ ਮੰਨਣ ਵਾਲੀ ਗੱਲ ਹੁੰਦੀ, ਮਾਂ ਬਾਪ ਦਾ ਜਿਹੜਾ ਕਿਹਾ ਹੁੰਦਾ ਸਭ ਤੋਂ ਉੱਚਾ ਹੁੰਦਾ, ਤੇ ਮਾਂ ਕਹਦੇ ਤੇ ਫਿਰ ਕੋਈ ਗੱਲ ਨਹੀਂ। ਬਾਕੀ ਤੁਸੀਂ ਜਿਹੜੀ ਰਾਜਨੀਤੀ ਆ, ਇਹ 5 ਸਾਲਾਂ ਦੇ ਵਿੱਚ ਅੰਮ੍ਰਿਤਸਰ 'ਚ ਵੱਡਾ ਬਦਲਾਅ ਵੇਖੋਗੇ। ਇਹ ਸਭ ਚੀਜ਼ਾਂ ਖਤਮ ਹੋਣਗੀਆਂ। ਜਿਹੜੇ ਕੰਮ ਲਈ ਬਣੇ ਆ, ਜਿਹੜੇ ਕੰਮ ਕਰਨੇ ਆ ਅਸਲੀ, ਉੱਥੇ ਢੋਲ ਵਜਾਉਣੇ ਆ। ਢੋਲ ਉਦੋਂ ਵਜਾਊਂਗਾ ਜਿੱਦਣ ਅੰਮ੍ਰਿਤਸਰ ਵਾਲੇ ਲੋਕ ਕਹਿਣਗੇ ਹਾਂ ਸਾਹ ਆ ਗਿਆ ਵੀ ਸ਼ੁਕਰ ਆ ਅੰਮ੍ਰਿਤਸਰ ਵਧੀਆ ਬਣ ਗਿਆ, ਏਅਰਪੋਰਟ ਚੰਗਾ ਬਣ ਗਿਆ, ਸਟੇਸ਼ਨ ਚੰਗਾ ਬਣ ਗਿਆ। ਢੋਲ ਉਦੋਂ ਵੱਜਣਗੇ। ਢੋਲ ਵਜਾ ਕੇ ਰੌਲਾ ਪਾ ਕੇ ਵੋਟਾਂ ਮੈਨੂੰ ਪਾ ਦਿਓ, ਵੋਟਾਂ ਇਹਨੂੰ ਪਾ ਦਿਓ, ਇਹ ਕੀ ਮਤਲਬ ਆ? 5 ਸਾਲ ਕੰਮ ਕਰੋ। ਇਹ ਚੀਜ਼ਾਂ ਬਦਲਾ ਰਿਹਾ। ਹੁਣ ਅਸੀਂ ਬਾਹਰ ਜਿਹੜੀ ਡਿਵੈਲਪ ਕੰਟਰੀ ਜਿੱਥੇ ਸਾਡੇ ਨਿਆਣੇ ਭੱਜੇ ਜਾਣ ਡੇ ਆ, ਕੋਈ ਵੇਖੀ ਕਦੀ ਕਦੀ ਰੈਲੀ ਹੋਈ? ਡਿਬੇਟ ਕਰੋ ਯਾਰ, ਆਹਮੋ ਸਾਹਮਣੇ ਬੈਠੋ, ਲੋਕਾਂ ਨੂੰ ਦੱਸੋ, ਨਾ ਲੋਕਾਂ ਦਾ ਟਾਈਮ ਜਾਇਆ ਕਰੋ ਨਾ ਆਪਣਾ ਕਰੋ।
ਔਜਲਾ ਸਾਹਿਬ, ਹਜੇ ਦੂਸਰੀ ਪਾਰਟੀ ਵੱਲੋਂ ਕੋਈ ਟਿਕਟ ਹਜੇ ਅਨਾਉਂਸ ਨਹੀਂ ਕੀਤੀ ਗਈ, ਦੱਸਿਆ ਨਹੀਂ ਗਿਆ ਵੀ ਕੌਣ ਆਏਗਾ। Sunny deol ਦਾ ਵੀ ਨਾਮ ਸਾਹਮਣੇ ਆ ਰਿਹਾ ਵਾ, ਜੇ ਬਾਈ ਦੇ ਵੇ ਉਹ ਆ ਜਾਂਦੇ ਨੇ ਤੇ ਕੀ ਚੁਣੌਤੀਆਂ ਰਹਿਣਗੀਆਂ?
ਮੈਂ ਵੱਡਿਆ ਭਾਗਾਂ ਵਾਲਾ ਹੋਊਂਗਾ ਜੇ Sunny deol ਆ ਜੇ, ਮੇਰੇ ਵੱਡੇ ਭਾਗ ਹੋਣਗੇ। ਤਾਂ ਕਿ ਇੱਕ ਜਿਹੜਾ ਰਾਜਨੀਤੀ 'ਚ ਮੋੜ ਆਇਆ, ਇਹਦੀ ਇੱਕ ਲੋਕਾਂ ਨੂੰ ਸਮਝ ਲੱਗ ਜੂਗੀ। ਇਹ ਨਹੀਂ ਕਿ ਤੁਸੀਂ 50 ਸਾਲ 5 ਸਟਾਰ ਦਾ ਜ਼ਿੰਦਗੀ ਬਿਤਾ ਕੇ ਹੁਣ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਇੱਕ ਉੱਥੇ ਚਲੇ ਜਾਓ ਤੇ ਤੁਸੀਂ 2 ਦਿਨ ਚ ਆ ਕੇ ਲੋਕਾਂ ਨੂੰ ਪਰਦੇ ਦੀ ਜਿਹੜਾ ਤੁਸੀਂ ਪਰਦੇ 'ਚ ਜਿਹੜੀ ਫਿਲਮ ਬਣਾਈ ਆ ਉਹਨਾਂ ਨੂੰ ਵਿਖਾ ਕੇ ਕਹੋ ਕਿ ਮੈਨੂੰ ਵੋਟ ਪਾ ਦਿਓ। ਹਕੀਕਤ ਕੋਈ ਜ਼ਿੰਦਗੀ ਦੀ ਹੋ ਰਿਹਾ, ਜ਼ਮੀਨ ਨਾਲ ਜੁੜ ਕੇ ਰਹਿਣਾ ਪਊ। ਮੇਰੇ ਲਈ ਵੱਡੇ ਭਾਗ ਹੋਣਗੇ Sunny deol ਇਲੈਕਸ਼ਨ ਲੜੇ ਤੇ, ਤਾਂ ਕਿ ਮੈਂ ਇਹ ਰਾਜਨੀਤੀ ਜਿਹੜਾ ਚੇਂਜ ਆਉਣਾ ਮੈਂ ਦਿਖਾਉਣਾ ਚਾਹੁੰਦਾ, ਤਾਂ ਕਿ ਪਾਰਟੀਆਂ ਵੀ ਅਗਾਂਹ ਇਹਨਾਂ ਨੂੰ ਸਮਝ ਲੈਣ ਕਿ ਜ਼ਮੀਨਾਂ ਚੋਂ ਜ਼ਮੀਨ ਚੋਂ ਕੱਢੋ ਲੋਕ, ਜਿਹੜੇ ਲੋਕ ਸਮਝਦੇ ਚੀਜ਼ ਨੂੰ। ਇਹ ਨਹੀਂ ਕਿ ਇਹਨੂੰ ਲੋਕ ਜ਼ਿਆਦਾ ਜਾਣਦੇ, ਇਹਦਾ ਫੇਸ ਬੜਾ, ਇਹਨੂੰ ਵੋਟਾਂ ਪਵਾ ਦਿਓ, ਮੁੜ ਕੇ ਲੋਕ ਵੇਂਹਦੇ ਨਹੀਂ ਜਿਵੇਂ ਠੱਗੇ ਗਏ ਹੁੰਦੇ ਆ। ਹੇਮਾ ਮਾਲਿਨੀ ਜੀ ਦਾ ਵੇਖਿਆ ਹੀ ਉਹ ਕੱਲ੍ਹ ਜਿਹੜੀ ਸੋਸ਼ਲ ਮੀਡੀਆ ਚੱਲ ਰਹੀ ਆ, ਉਹ ਕਣਕ ਨੂੰ ਵੱਢਣ ਦੀ ਦਾਤਰੀ ਨਾਲ ਤੇ ਉਤਰੀ ਹੈਲੀਕਾਪਟਰ ਤੋਂ ਆ।
ਸੋ ਇੱਦਾਂ ਦੀ ਨਹੀਂ। ਜੇ ਹੁਣ ਮੇਰਾ ਆ, ਜਦੋਂ ਜੰਗ ਲੱਗੀ ਸੀ, ਮੈਨੂੰ ਕਿਸੇ ਨੇ ਕਿਹਾ ਨਾ ਮੈਨੂੰ ਬੁਲਾਇਆ, ਮੈਂ ਉਸੇ ਵੇਲੇ ਇਹ ਦਿੱਲੀਓਂ ਪਹੁੰਚ ਕੇ ਸਿੱਧਾ ਬਾਰਡਰ ਤੇ 2 ਦਿਨ ਮੈਂ ਲੋਕਾਂ ਦੇ ਰਾਤ ਬਾਰਡਰ ਤੇ ਰਿਹਾ। ਫਲੱਡ ਦੀ ਸਥਿਤੀ ਬਣ ਗਈ ਧੁੱਸੀ ਦੇ, ਰਾਤ ਮੈਂ ਜਾ ਕੇ ਰਿਹਾ, ਮੈਨੂੰ ਕਿਸੇ ਨੇ ਬੁਲਾਇਆ ਨਹੀਂ, ਮੇਰਾ ਫਰਜ਼ ਬਣਦਾ ਆ। ਇਹਨਾਂ ਲੋਕਾਂ ਨੂੰ ਇਹ ਡਰਾਮੇ ਨੇ, ਆਹ ਜਿਹੜਾ 45 ਕੁ ਦਿਨ ਆ ਨਾ, ਇਹ ਬਹੁਤ ਡਰਾਮੇ ਹੋਣੇ ਆ। ਪਰ ਮੈਂ ਇੱਕ ਗੱਲ ਕਹੂੰਗਾ, ਜਿਹੜੀ ਸੱਚ ਆ, ਸੱਚ ਅੱਗੇ ਝੂਠ ਜਿਹੜਾ ਉਹ ਟਿਕ ਨਹੀਂ ਸਕਦਾ। ਇਹ ਗੱਲ ਦਾ ਮੈਨੂੰ ਪਤਾ ਹੈ ਤੇ ਮੇਰੇ ਲਈ ਮੇਰੀ ਵੱਡੀ ਗੱਲ ਆ ਤੇ ਵੱਡੀ ਖੁਸ਼ੀ ਹੋਊਗੀ ਮੈਨੂੰ ਜੇ Sunny deol ਇਲੈਕਸ਼ਨ ਲੜੇ ਇੱਥੋਂ। I welcome.
2 lakh ਵੋਟਾਂ ਦੇ ਨਾਲ ਤੁਸੀਂ ਪਿਛਲੀ ਵਾਰ ਜੇਤੂ ਹੋਏ ਸੀ ਤੇ ਕਾਂਗਰਸ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਨੇ, ਉਹ ਵਾਅਦੇ ਕੁਛ ਗਲਤ ਰਹੇ। ਸਰਕਾਰ ਕਾਂਗਰਸ ਹੀ ਆ, ਤੁਸੀਂ ਚਾਹੇ ਐਮਪੀ ਦੀ ਇਲੈਕਸ਼ਨ ਲੜਦੇ, ਪਰ ਸਰਕਾਰ ਤੁਹਾਡੀ ਆ। ਲੋਕਾਂ ਦਾ ਲੱਗਦਾ ਵਾ ਕਿ ਰੁਝਾਵ ਇਸ ਵਾਰੀ ਕੁਛ ਵਧੀਆ ਮਿਲੇਗਾ?
ਪਹਿਲੀ ਗੱਲ ਆ, ਕਾਂਗਰਸ ਨੇ ਕੋਈ ਇਹੋ ਜਿਹਾ ਕੰਮ ਨਹੀਂ 2 ਸਾਲਾਂ 'ਚ ਕੀਤਾ ਜਿੱਥੋਂ ਲੋਕ ਪਰੇਸ਼ਾਨ ਹੋਣ, ਜਿੱਥੋਂ ਲੋਕ ਪਰੇਸ਼ਾਨ ਹੋਣ। ਲੋਕਾਂ ਨੇ ਸੁੱਖ ਦਾ ਸਾਹ ਲਿਆ। ਖਾਲੀ ਖਜ਼ਾਨਾ ਮਾਨਯੋਗ Captain Amarinder Singh, ਉਹਨਾਂ ਦੀ ਸਮੁੱਚੀ ਟੀਮ ਨੇ ਇੰਨੇ ਸੋਹਣੇ ਤਰੀਕੇ ਦੇ ਨਾਲ ਉਹਨੂੰ ਮੇਨਟੇਨ ਕੀਤਾ ਆ। ਕਿਸਾਨਾਂ ਦੀ ਕਰਜ਼ੇ ਮਾਫੀ ਦੀ ਗੱਲ ਹੋ ਜੇ, ਚਾਹੇ ਜੌਬਸ ਦੀ ਗੱਲ ਕਰ ਲਓ, ਚਾਹੇ ਪੈਨਸ਼ਨ ਵਧਾਉਣ ਦੀ ਗੱਲ ਕਰ ਲਓ, ਸ਼ਗਨ ਸਕੀਮ ਵਧਾਉਣ ਦੀ ਗੱਲ ਕਰ ਲਓ, ਇਹ ਪਹਿਲੇ ਪੜਾਅ 'ਚ ਹੀ ਸ਼ੁਰੂ ਕਰ ਦਿੱਤੇ। ਜਿਹੜੇ ਇਹ 9-9 10-10 ਸਾਲ ਜਿਹੜਾ ਇਹ ਸਕੀਮਾਂ ਹੁੰਦੀਆਂ ਸੀ, ਲਟਕਾ ਕੇ ਰੱਖਦੇ ਸੀ, ਅਖੀਰਲੇ ਸਾਲ ਕਰਾਂਗੇ, ਲੋਕਾਂ 'ਚ ਇਫੈਕਟ ਚਲੇ ਜਾਊਗਾ ਤੇ ਲੋਕ ਸਾਨੂੰ ਵੋਟ ਪਾ ਦੇਣਗੇ। ਇੱਦਾਂ ਦਾ ਕੰਮ ਨਹੀਂ ਹੋਣਾ। ਦੂਜੀ ਗੱਲ, ਬਹੁਤ ਵੱਡੇ ਕੰਮ ਕੀਤੇ। 2 ਸਾਲ ਵਰਸਸ 10 ਸਾਲ ਤੁਸੀਂ ਕਰਕੇ ਜਦੋਂ ਵੇਖ ਲਓ, 10 ਸਾਲ ਦਾ ਉਹਨਾਂ ਦਾ ਚੋਣ ਅੱਜ ਵੇਖੋ, ਅੱਜ ਕਿਸੇ ਨੂੰ ਤੁਹਾਨੂੰ ਸਮਝਾਉਣ ਦੀ ਲੋੜ ਨਹੀਂ। ਚੋਣ ਮੈਨੀਫੈਸਟੋ ਦੋਵਾਂ ਦੇ ਫੜ ਲਓ, ਇਹਨਾਂ ਦਾ 2 ਸਾਲ ਦਾ ਮੁਲਾਂਕਣ ਕਰ ਲਓ, ਉਹਨਾਂ ਦਾ 10 ਸਾਲ ਦਾ ਕਰ ਲਓ। ਜੇ ਉਹ 50% ਵੀ ਕਿਤੇ ਲਾਗੇ ਟਿਕ ਜਾਣਗੇ, ਮੈਨੂੰ ਫੜ ਲਿਓ। ਦੂਜੀ ਗੱਲ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹੁੰਦਾ, ਇਹਨੂੰ ਮਿਕਸ ਨਹੀਂ ਕਰਨਾ ਚਾਹੀਦਾ। ਜਦੋਂ 2022 ਚ ਸਰਕਾਰ ਚੁਣਨੀ ਹੋਊਗੀ ਨਾ, ਲੋਕ ਜ਼ਰੂਰ ਮੰਥਨ ਕਰਨ। ਜੇ ਕੈਪਟਨ ਨੇ ਨਹੀਂ ਕੰਮ ਕੀਤੇ ਜਾਂ ਅਸੀਂ ਨਹੀਂ ਕੰਮ ਕੀਤੇ, ਲੋਕ ਜ਼ਰੂਰ ਉਹਦਾ ਮੰਥਨ ਕਰਨ। ਆਹ ਇਲੈਕਸ਼ਨ ਹੈ Narendra Modi ਦਾ ਮੰਥਨ ਕਰਨ ਦੀ, ਕੇਂਦਰ ਸਰਕਾਰ ਦਾ ਮੰਥਨ ਕਰਨ ਦੀ। ਅੱਜ ਲੋਕਾਂ ਨੂੰ ਇਹਨਾਂ ਚੀਜ਼ਾਂ ਨੂੰ ਫਰਕ ਰੱਖਣਾ ਪਊਗਾ ਕਿ ਇਹਦੀ ਸੜਕ ਨਹੀਂ ਵੀ ਬਣੀ, ਫਰਜ਼ ਕਰੋ ਕਿਤੇ ਟੋਇਆ ਵੀ ਆ, ਪਰ ਉਹ ਬੰਦਾ ਜੇ ਇਹ ਕਵੇ ਮੈਂ ਵੋਟਾਂ ਉਲਟ ਪਾਉਣੀਆਂ, ਉਹ ਗਲਤ ਆ। ਉਹਦਾ ਉਦੋਂ ਮੰਥਨ ਕਰੇ ਜਦੋਂ ਉਹਦੀ ਇਲੈਕਸ਼ਨ ਹੋਣੀ। ਠੀਕ ਆ, ਸਰਕਾਰ ਜ਼ਿੰਮੇਵਾਰ ਆ ਕਿਉਂਕਿ ਮੇਰੀ ਪਾਰਟੀ ਦੀ ਸਰਕਾਰ ਆ, ਇਸ ਕਰਕੇ ਮੈਂ ਇਹਦੀ ਜ਼ਿੰਮੇਵਾਰੀ ਲੈਂਦਾ ਆ। ਪਰ ਅਸੀਂ ਕੰਮ ਦੀ ਕੋਈ ਕਸਰ ਨਹੀਂ ਛੱਡੀ। ਅੰਮ੍ਰਿਤਸਰ 'ਚ ਵੱਡੇ ਵੱਡੇ ਪ੍ਰੋਜੈਕਟ ਆਏ ਨੇ, ਵੱਡੇ ਵੱਡੇ ਕੰਮ ਹੋਣ ਜਾ ਰਹੇ ਨੇ। ਸੋ ਇਹੋ ਜਿਹੇ ਕੰਮ ਜਿਹੜੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਣਗੇ, ਇਹ ਅੰਮ੍ਰਿਤਸਰ 'ਚ ਹੋਣਗੇ। ਔਰ 5 ਸਾਲ ਬਾਅਦ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਅੰਮ੍ਰਿਤਸਰ ਦੇ ਵਿੱਚ ਹਰ ਵਾਸੀ ਜਿਹੜਾ ਆ ਉਹ ਕਹੂਗਾ ਕਿ ਕਾਂਗਰਸ ਪਾਰਟੀ ਨੂੰ ਉਹਦੇ ਕੈਂਡੀਡੇਟ ਨੂੰ ਵੋਟ ਪਾਉਣੀ ਹੈ। ਇਹ ਮੇਰਾ ਤੁਹਾਡਾ ਵਾਅਦਾ।
ਬਿਲਕੁਲ, ਐਮਪੀ ਦੀ ਇਲੈਕਸ਼ਨ ਅਲੱਗ ਵਾ, ਐਮਐਲਏ ਦੀ ਇਲੈਕਸ਼ਨ ਅਲੱਗ ਵਾ, ਪਰ ਲੋਕਾਂ ਨੂੰ, ਕੁਝ ਲੋਕਾਂ ਨੂੰ ਇਹੋ ਹੀ ਪਤਾ ਵਾ ਕਿ ਕਾਂਗਰਸ ਸਰਕਾਰ ਵਾ, ਇਹ ਕਾਂਗਰਸ ਸਰਕਾਰ ਦੇ ਨੁਮਾਇੰਦੇ ਖੜੇ ਕੀਤੇ ਗਏ। ਲੋਕਾਂ ਨੂੰ ਕਿਸ ਤਰ੍ਹਾਂ ਸਮਝਾਵਾਂਗੇ? ਲੋਕ ਆਪਣੇ ਮੋਬਾਈਲ ਉਡੀਕ ਰਹੇ ਨੇ, ਕੋਈ ਨੌਕਰੀਆਂ ਜਿਹੜੀਆਂ ਘਰ ਘਰ 'ਚ ਬੇਰੁਜ਼ਗਾਰੀ ਧੱਬਾ ਉਡੀਕਦੇ ਪਏ ਨੇ, ਤੇ ਉਹਨਾਂ ਨੂੰ ਕਿਸ ਤਰ੍ਹਾਂ ਸਮਝਾਇਆ ਜਾਏਗਾ?
ਦੇਖੋ, ਹਰ ਤਰ੍ਹਾਂ ਦੇ ਲੋਕ ਸੁਸਾਇਟੀ 'ਚ ਹੈਗੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਲੋਕ ਅੱਜ ਕੱਲ੍ਹ ਮੰਥਨ ਸਰਕਾਰਾਂ ਦਾ ਜ਼ਿਆਦਾ ਕਰਦੇ, ਪਰ ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਇਹ ਗੱਲਾਂ ਠੀਕ ਆ, ਕਈ ਕੁਝ ਲੋਕਾਂ ਦੇ ਮਨ 'ਚ ਹੋਣਗੀਆਂ, ਪਰ ਜ਼ਿਆਦਾਤਰ ਲੋਕ ਬਹੁਤ ਖੁਸ਼ ਨੇ ਸਰਕਾਰ ਤੋਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਲੋਕ ਘਰ ਘਰ ਨੌਕਰੀ ਜਿਹੜੀ ਆ, ਵੇਖੋ ਪਹਿਲੀ ਵਾਰੀ ਜੌਬ ਮੇਲੇ ਲੱਗੇ, ਕਦੀ ਲੱਗੇ ਸੀ? ਕਦੀ ਨਹੀਂ ਸੀ ਲੱਗਦੇ ਜੌਬ ਮੇਲੇ, ਫਸਟ ਟਾਈਮ ਲੱਗੇ ਆ।
ਜਿਹੜੇ ਟੈਲੀਫੋਨ ਆ ਜਾਂ ਜਿਹੜੇ ਕੰਮ ਨੇ, ਜੇ ਪਹਿਲੇ ਦਿਨ ਹੀ ਸਾਰਾ ਕੁਝ ਵੇਖੋ, ਬੋਝ ਪੈਸੇ ਕਿੱਥੋਂ ਆਉਣੇ, ਮੈਨੂੰ ਇਹ ਗੱਲ ਦੱਸੋ। ਟੈਕਸ ਵਧਾ ਦੇਣੇ ਇਹਨਾਂ ਤੇ ਜਿਹੜੇ ਲੋਕ ਨੇ, ਗੱਲ ਤੇ ਕਲੈਕਸ਼ਨ ਕਿੱਥੋਂ ਆਉਣੀ ਆ? ਲੋਕਾਂ ਤੋਂ ਹੀ ਆਉਣੀ ਆ ਨਾ। ਜੇ ਟੈਕਸ ਵਧਾਉਣਗੇ, ਬੋਝ ਇਹਨਾਂ ਤੇ ਪੈਣਾ ਆ। ਇਹ ਕੰਮ ਹੈ 5 ਸਾਲ ਵਾਸਤੇ ਚੋਣ ਮੈਨੀਫੈਸਟੋ ਹੁੰਦਾ। ਜਦੋਂ 5 ਸਾਲ ਦਾ ਪੜਚੋਲ ਕਰੋਗੇ, ਤੁਹਾਨੂੰ ਇੱਕ ਵੀ ਵਾਅਦਾ Captain Amarinder Singh ਦਾ 2002 ਤੋਂ ਲੈ ਕੇ 7 ਦੀ ਸਰਕਾਰ ਵੇਖ ਲਓ, ਕੋਈ ਇਹੋ ਜਿਹਾ ਵਾਅਦਾ ਨਹੀਂ ਕੀਤਾ ਜਿਹੜਾ ਉਹ ਵਾਅਦਾ ਮਤਲਬ ਹੋਵੇ ਕਿ ਇਹਦੇ ਨਾਲ ਕੈਪਟਨ ਨੇ ਸਾਹਿਬ ਨੇ ਧੋਖਾ ਕੀਤਾ ਹੈ। ਉਦੋਂ ਵੀ 100% ਚੋਣ ਮੈਨੀਫੈਸਟੋ ਲਾਗੂ ਹੋਇਆ ਸੀ, ਹੁਣ ਵੀ 100% ਚੋਣ ਮੈਨੀਫੈਸਟੋ ਲਾਗੂ ਹੋਣਾ ਆ। 5 ਸਾਲ ਦਾ ਵਾਅਦਾ ਸੀ। ਤੇ ਮੈਂ ਇੱਕ ਹੀ ਗੱਲ ਫੇਰ ਬਾਰ-ਬਾਰ ਕਹਿੰਦਾ, 2 ਸਾਲ ਵਰਸਸ 10 ਸਾਲ ਦਾ ਤੁਸੀਂ ਹੁਣੇ ਕੱਢ ਕੇ ਦੇਖ ਲਓ ਖਾਕਾ ਇਹਦਾ। ਜੇ ਤੁਹਾਨੂੰ ਇਹਦੇ ਲਾਗੇ ਬੰਨੇ ਟਿਕ ਵੀ ਜਾਣਗੇ ਤੇ ਤੁਸੀਂ ਮੈਨੂੰ ਫੜ ਲਿਓ।
ਚਲੋ, ਉਹ ਲੋਕਾਂ ਨੇ ਫੈਸਲਾ ਕਰਨਾ ਵਾ। 19 ਤਰੀਕ ਤੇ 23 ਤਰੀਕ ਨੂੰ ਜਿਹੜੇ ਰਿਜ਼ਲਟ ਆਣੇ, ਉਸ ਤੋਂ ਬਾਅਦ ਲੋਕਾਂ ਨੇ ਫੈਸਲਾ ਕਰਨਾ ਵਾ। ਗੱਠਜੋੜ ਜਿਹੜਾ ਆਮ ਆਦਮੀ ਪਾਰਟੀ ਨਾਲ ਹੋਣ ਜਾ ਰਿਹਾ, ਹਰਿਆਣੇ ਤੇ ਦਿੱਲੀ ਗੱਠਜੋੜ ਹੋਣ ਜਾ ਰਿਹਾ, ਕੀ ਕਾਂਗਰਸ ਸਰਕਾਰ ਕੱਲੀ ਨਹੀਂ ਕੁਝ ਕਰ ਸਕਦੀ, ਕਿ ਜ਼ਰੂਰੀ ਗੱਠਜੋੜ ਕਰਕੇ ਹੀ ਗੱਲ ਬਣੇਗੀ?
ਇਹ ਨਹੀਂ ਗੱਲ ਹੁੰਦੀ।
ਕਿਉਂਕਿ ਉਹ ਅੱਗੇ ਉਹ ਤੇ ਸਾਰੇ ਹਰ ਇੱਕ ਨਾਲ ਗੱਠਜੋੜ ਕਰਨ ਦੀ ਕੋਸ਼ਿਸ਼ ਕਰਦੇ ਪਏ ਆਮ ਆਦਮੀ ਪਾਰਟੀ ਦਾ, ਕਿ ਕਦੀ ਟਕਸਾਲੀਆਂ ਦੇ ਨਾਲ ਕਰਦੇ ਪਏ ਆ, ਕਦੀ ਕਿਸੇ ਨਾਲ ਕਰਦੇ ਪਏ ਆ। ਹੁਣ ਕਾਂਗਰਸ ਸਰਕਾਰ ਨਾਲ ਕਰਨ ਜਾ ਰਹੇ ਨੇ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦੋਂ ਕੁਝ ਫਿਰਕਾ ਪ੍ਰਸਤ ਤਾਕਤਾਂ ਨੂੰ ਰੋਕਣਾ ਦਾ ਜਿਹੜੀਆਂ ਕਿ ਦੇਸ਼ ਵਾਸਤੇ ਮਤਲਬ ਹਾਨੀਕਾਰਕ ਹੋਣ, ਉਦੋਂ ਕੁਝ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ, ਜਿਹੜੀਆਂ ਹਮ ਖਿਆਲੀ ਪਾਰਟੀਆਂ ਹੁੰਦੀਆਂ ਨੇ, ਉਹ ਜਿਹੜੀਆਂ ਨੇ ਉਹ ਇਕੱਠੀਆਂ ਹੋ ਕੇ ਉਹਨਾਂ ਨੂੰ ਰੋਕਣਾ ਬਣਦਾ ਆ। ਜਿਹੜਾ ਇਹ ਹਾਈ ਕਮਾਂਡ ਦਾ ਫੈਸਲਾ ਹੁੰਦਾ, ਸਾਡੇ ਮਾਨਯੋਗ ਰਾਹੁਲ ਗਾਂਧੀ ਜੀ ਸੀਨੀਅਰ ਲੀਡਰਸ਼ਿਪ ਆ, ਉਹਨਾਂ ਨੇ ਦੇਖਣਾ ਆ ਇਹ ਤਾਕਤਾਂ ਨੂੰ ਕਿਵੇਂ ਰੋਕਿਆ ਜਾ ਸਕਦਾ। ਸੋ ਇੱਕ ਸੁਭਾਅ ਵਾਲੀਆਂ, ਇੱਕ ਸੋਚ ਵਾਲੀਆਂ ਤਾਕਤਾਂ ਜਦੋਂ ਇੱਕ ਪਲੇਟਫਾਰਮ ਤੇ ਆਉਣਗੀਆਂ ਤੇ ਦੇਸ਼ ਦੀ ਤਰੱਕੀ ਵਧੀਆ ਤਰੀਕੇ ਨਾਲ ਹੋ ਸਕਦੀ।
Punjab ਦੇ ਵਿੱਚ ਹੋ ਸਕਦਾ ਗੱਠਜੋੜ?
ਇਹ ਕਾਂਗਰਸ ਹਾਈ ਕਮਾਂਡ ਦੱਸ ਸਕਦੀ, ਕਿਉਂਕਿ ਇਹ ਮੇਰਾ ਅਧਿਕਾਰ ਖੇਤਰ ਨਹੀਂ ਹੈਗਾ। ਹੋਣਾ ਨਹੀਂ ਹੋਣਾ ਮਾਨਯੋਗ Captain Amarinder Singh, ਪ੍ਰਧਾਨ ਸੁਨੀਲ ਜਾਖੜ ਜੀ, ਇਹਨਾਂ ਦਾ ਫੈਸਲਾ ਆ, ਇਹਨਾਂ ਨੇ ਕੀ ਕਰਨਾ, ਜੋ ਕਰਨਗੇ ਅਸੀਂ ਪਾਰਟੀ ਦੇ ਨਾਲ।
ਰਾਹੁਲ ਗਾਂਧੀ ਵੱਲੋਂ ਕਿਹਾ ਗਿਆ ਕਿ 6000 ਮੈਂ ਹਰ ਇੱਕ ਪਰਿਵਾਰ ਨੂੰ ਦੇਵਾਂਗਾ, ਕੀ ਉਹ ਸੱਚ ਰਹੇਗਾ ਕਿ ਕੈਪਟਨ ਸਾਹਿਬ ਨੇ ਜਿਹੜੇ
ਪਹਿਲੀ ਗੱਲ ਨਹੀਂ, ਕੈਪਟਨ ਸਾਹਿਬ ਦੱਸੋ ਪਹਿਲਾਂ, ਕੈਪਟਨ ਸਾਹਿਬ ਵਾਲਾ ਸਵਾਲ ਕਰ ਲਓ।
ਕੈਪਟਨ ਸਾਹਿਬ ਜਿਹੜੇ ਉਹਨਾਂ ਨੇ ਜਿਹੜੇ ਵਾਅਦੇ ਕੀਤੇ, ਉਹ ਵਾਅਦੇ ਨਹੀਂ ਪੂਰੇ ਹੋਏ? ਕਾਫੀ ਵਾਅਦੇ ਜਿਹੜੇ ਨਹੀਂ, ਉਹ ਟਾਈਮ ਹੈਗਾ ਜੇ 2 ਸਾਲ ਬੀਤ ਗਏ, 3 ਸਾਲ ਹੈਗੇ ਨੇ, ਪਰ ਲੋਕਾਂ ਨੂੰ ਇਹੋ ਜਿਹਾ ਕਿ ਹਜੇ ਤੱਕ ਨਹੀਂ ਵਾਅਦੇ ਪੂਰੇ ਹੋਏ। ਤੇ ਉਧਰੋਂ ਰਾਹੁਲ ਗਾਂਧੀ ਨੇ ਵੀ ਇੱਕ ਵਾਅਦਾ ਕਰ ਦਿੱਤਾ ਕਿ ਮੈਂ 6000 ਦੇਵਾਂਗਾ, ਕੀ ਉਹ ਕਰਨਗੇ ਪੂਰਾ?
ਪਹਿਲੀ ਗੱਲ ਇਹ ਆ, ਕੈਪਟਨ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਆ ਪਹਿਲੇ ਦਿਨ ਤੋਂ ਸ਼ੁਰੂ ਕਰਤੇ। ਪਹਿਲੀ ਗੱਲ ਤੇ ਇਹ ਤੁਸੀਂ ਕਿਉਂ ਨਹੀਂ ਮੰਨਦੇ? ਜਿਹੜੇ ਬੰਦੇ ਵਾਅਦਿਆਂ ਦੀ ਗੱਲ ਕਰਦੇ ਉਹਨਾਂ ਦੇ 1 ਰੁਪਈਆ ਵੀ ਨਹੀਂ ਕਿਸੇ ਦਾ ਮਾਫ ਕੀਤਾ। ਅਨਾਰਕੀ ਦਾ ਮਾਹੌਲ ਸੀ, ਸਾਰੇ ਇਹ ਦੇ ਲੋਕ ਬੈਠੇ ਆ ਸ਼ਹਿਰਾਂ 'ਚ, ਕਿੱਦਾਂ ਪਰਚੇ ਹੁੰਦੇ ਸੀ, ਕਿਹੜਾ ਬੰਦਾ ਇੱਥੇ ਇਹੋ ਜਿਹੇ ਮਾਹੌਲ 'ਚ ਸੀ ਵੀ ਕੋਈ ਬੰਦਾ ਕਿਸੇ ਪਾਰਟੀ ਵਾਲੇ ਦੇ ਲਾਗੇ ਬਹਿ ਕੇ ਚਾਹ ਵੀ ਨਹੀਂ ਪੀ ਸਕਦਾ। ਆਹ ਹੁਣ BJP ਵਾਲੇ ਆਏ ਆ, ਸਾਡੀ ਸਰਕਾਰ ਹੈ ਨਾ, ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਕਿਸੇ ਬੰਦੇ ਨੂੰ ਕੋਈ ਦਬਾਅ ਹੈਗਾ ਵੀ BJP ਵਾਲੇ ਕਿਉਂ ਜਾਂਦੇ ਜੀ, ਕਿਉਂ ਉਹਨੂੰ ਹੱਥ ਮਿਲਾਉਂਦੇ, ਪੁੱਛੋ ਇਹਨਾਂ ਨੂੰ ਜਾ ਕੇ। ਅੱਜ ਲੋਕ ਬੜਾ ਖੁੱਲ੍ਹਾ ਮਾਹੌਲ ਫੀਲ ਕਰ ਰਹੇ ਆ, ਸ਼ਾਂਤੀ ਹੋਈ ਆ ਸਟੇਟ ਦੇ ਵਿੱਚ। Captain Amarinder Singh ਦੀ ਦੇਣ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ। ਵਾਅਦੇ ਪੂਰੇ ਹੋਣਗੇ। ਇਸ ਵੇਲੇ ਜਿਹੜੇ ਵਾਅਦੇ ਨੇ ਜਿਹੜੇ ਸੈਂਟਰ ਨੇ ਕੀਤੇ ਨੇ, ਉਹਦੀ ਪੜਚੋਲ ਕਰਨੀ ਹੈ। ਜਿਹੜੇ 76,000 ਦੀ ਗੱਲ ਹੋਈ ਆ ਤੇ ਰਾਹੁਲ ਗਾਂਧੀ ਜੀ ਨੇ ਵੇਖੋ 3 ਲੱਖ ਮੇਰਾ ਖਿਆਲ ਬਣਦਾ ਆ 3,70,000 ਰੁਪਏ ਬਣਦਾ ਹੈ ਸਾਲ ਦਾ, ਤੇ ਬੜਾ ਆਸਾਨ ਹੈ ਦੇਣਾ। ਉਹ 15 ਲੱਖ ਵਾਲਾ ਵਾਅਦਾ ਤਾਂ ਨਹੀਂ ਵੀ ਸਵੇਰੇ ਤੁਹਾਡੇ ਪੋਸਟ ਪੈ ਜਾਣਗੇ ਜੇਬ 'ਚ। ਤੇ ਇੰਨਾ ਵੀ ਮਖੌਲ ਨਹੀਂ ਕੀਤਾ ਵੀ ਤੁਹਾਨੂੰ ਮਤਲਬ 2000 ਰੁਪਏ ਸਾਲ ਦਾ ਦੇ ਕੇ ਕਹਿਣ ਵੀ ਗੁਜ਼ਾਰਾ ਕਰੋ। ਮੋਦੀ ਸਾਹਿਬ 2000 ਤੋਂ ਵੱਧ ਤੁਸੀਂ ਚਾਹ ਪੀ ਜਾਂਦੇ ਹੋਣੇ ਮੇਰੇ ਹਿਸਾਬ ਨਾਲ। ਸੋ ਗੱਲ ਲੋਕ ਹਿੱਤੀ ਕੀਤੀ ਆ ਔਰ ਬੜੇ ਤਰੀਕੇ ਨਾਲ ਮੰਥਨ ਕਰਕੇ, ਔਰ ਉਹਨਾਂ ਨੇ ਕਿਹਾ ਕਿ ਬਜਟ ਇਹੋ ਜਿਹਾ ਬਣਾਵਾਂਗੇ, ਕਿਉਂਕਿ ਵੇਖੋ ਜਿਹੜੀ ਕਿਸਾਨੀ, ਜੇ ਕਿਸਾਨੀ ਬਚੂਗੀ ਨਾ, ਸਾਰੇ ਵਪਾਰ ਬਚ ਜਾਣੇ, ਸਾਰੇ ਲੋਕ ਬਚ ਜਾਣੇ। ਉਹਨਾਂ ਨੇ ਉੱਤੇ ਕਿਹਾ ਵੀ ਇੱਕ ਬੋਰਡ, ਜਿੱਦਾਂ ਰੇਲਵੇ ਬੋਰਡ ਹੈ, ਇਸ ਤਰੀਕੇ ਦਾ ਇੱਕ ਵੱਖਰਾ ਬਜਟ ਰੱਖ ਕੇ ਇੱਕ ਬੋਰਡ ਬਣੇਗਾ ਜਿਹੜਾ ਕਿਸਾਨ ਦੀ ਮੁਸ਼ਕਲ ਸਮਝੂਗਾ, ਕਿਸਾਨ ਦੀ ਡਿਵਰਸੀਫਿਕੇਸ਼ਨ ਕਰਾਂਗੇ, ਆਮਦਨ ਵਧਾਵਾਂਗੇ। ਇਹ ਨਹੀਂ ਗੱਲ ਕਿ ਹਰ ਸਾਰੀ ਮਾਫੀ ਕਰਨਾ, ਆਮਦਨ ਵੀ ਵਧੇਗੀ, ਉਸ ਤਰੀਕੇ ਦਾ ਕੰਮ ਕੀਤਾ ਜਾਊਗਾ।
6-7 ਹਜ਼ਾਰ ਦੇ ਉੱਤੇ ਇੱਕ ਚੌਂਕੀਦਾਰ ਲੱਗਾ ਹੁੰਦਾ ਵਾ ਤੇ ਰਾਹੁਲ ਗਾਂਧੀ ਨੇ ਕਿਹਾ ਵਾ ਕਿ ਚੌਂਕੀਦਾਰ ਹੀ ਚੋਰ ਵਾ, ਉਹਦੇ ਬਾਰੇ?
ਪ੍ਰਧਾਨ ਮੰਤਰੀ ਚੌਕੀਦਾਰ, ਉਹਨੇ ਆਪ ਹੀ ਕਿਹਾ, ਉਹਨੇ ਕਿਹਾ ਜੀ ਮੈਂ ਤੁਹਾਡਾ ਚੌਕੀਦਾਰ ਹਾਂ। ਅਸੀਂ ਇਹਨੂੰ ਕਿਹਾ ਵੀ ਇਹ ਚੌਕੀਦਾਰ ਤੂੰ ਆ ਤੇ ਲੱਖਾਂ ਕਰੋੜਾਂ ਰੁਪਏ ਡਕਾਰ ਕੇ ਲੋਕ ਚਲੇ ਗਏ ਇੱਥੇ, ਤੇ ਕਿਸੇ ਨੇ 10,000 ਕਰਜ਼ਾ ਲੈ ਲਏ ਬੈਂਕ ਤੋਂ ਤੇ ਸਵੇਰੇ ਪੁਲਿਸ ਚੱਕ ਕੇ ਅੰਦਰ ਕਰ ਦਿੰਦੀ ਆ। ਕੋਈ 50,000 ਕਰੋੜ ਲੈ ਗਿਆ, ਕੋਈ 30,000 ਕਰੋੜ ਲੈ ਗਿਆ, ਕੋਈ 20,000 ਕਰੋੜ ਲੈ ਗਿਆ। ਇਹ ਤੇ ਮੇਰਾ ਖਿਆਲ ਇਹਨੂੰ ਕਿਸੇ ਨੂੰ ਪੁੱਛ ਲਓ ਕਿ ਇਹਨੂੰ ਬਿੰਦੀਆਂ ਵੀ ਨਹੀਂ ਲਾਉਣੀਆਂ ਆਉਣੀਆਂ, 20,000 ਕਰੋੜ ਦੀਆਂ ਕਿੰਨੀਆਂ ਬਿੰਦੀਆਂ ਲੱਗਦੀਆਂ। ਤੇ ਉਹ ਬੰਦੇ ਜਿਹੜੇ ਇਹਨਾਂ ਦੀਆਂ ਕਿਚਨ ਕੈਬਨਿਟ ਦੇ ਵਿੱਚ ਰਹਿੰਦੇ ਹੋਣ, ਜਿਹੜੇ ਇਹਨਾਂ ਨਾਲ 24 ਘੰਟੇ ਜਹਾਜ਼ਾਂ 'ਚ ਸਫ਼ਰ ਕਰਦੇ ਹੋਣ, ਤੇ ਉਹ ਭੱਜ ਜਾਣ। ਇਸ ਕਰਕੇ ਕਿਹਾ ਰਫੇਲ ਦਾ ਕਿੱਡਾ ਵੱਡਾ ਤੁਹਾਡੇ ਸਾਹਮਣੇ ਆ ਵੀ 575 ਕਰੋੜ ਵਾਲਾ ਜਹਾਜ਼ ਸਿੱਧਾ 16 675 ਕਰੋੜ 'ਚ ਖਰੀਦਣ ਡਏ ਆ। ਤੇ ਇਹ ਹੈ ਕੀ ਆ, ਕੀ ਉਹਦੇ 'ਚ ਲਾਤਾ ਆ? ਸੋ ਜਿਹੜੇ ਚੌਕੀਦਾਰ ਸਾਰੇ ਦੇਸ਼ ਦੇ ਬਹੁਤ ਵਧੀਆ ਨੇ। ਚੌਕੀਦਾਰ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਕਿ ਮੈਂ ਦੇਸ਼ ਦਾ ਚੌਕੀਦਾਰ ਹਾਂ, ਦੇਸ਼ ਦਾ ਚੌਕੀਦਾਰ ਚੋਰ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਵਿਸ਼ੇਸ਼ ਗੱਲਬਾਤ ਕਰਨ ਦਾ। ਤੇ ਤੁਹਾਨੂੰ ਦੱਸ ਦਈਏ ਕਿ ਇਸ ਵਕਤ Gurjeet Singh Aujla ਜੀ ਨਾਲ ਆਪਾਂ ਜੁੜੇ ਸੀ ਤੇ ਉਹਨਾਂ ਕੋਲੋਂ ਜਿਹੜੀਆਂ ਗੱਲਾਂ ਜਾਣੀਆਂ ਵਾ, ਉਹਨਾਂ ਦਾ ਕਹਿਣਾ ਵਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਲੋਕਾਂ ਵੱਲੋਂ ਇੱਕ ਵਧੀਆ ਉਪਰਾਲਾ ਜਿਹੜਾ ਕੀਤਾ ਜਾਏਗਾ ਤੇ ਸਰਕਾਰ ਜਿਹੜੀ ਆ ਉਹ ਕਾਂਗਰਸ ਦੀ ਬਣਾਈ ਜਾਏਗੀ। ਇਹਨਾਂ ਵੱਲੋਂ ਦਾਅਵਾ ਵਾ, ਪਰ ਹਰ ਪਾਰਟੀ ਜਿਹੜੀ ਹੈਗੀ ਆ ਇਹ ਦਾਅਵਾ ਜ਼ਰੂਰ ਕਰਦੀ ਹੈ। ਹੁਣ ਦੇਖਣਾ ਹੋਏਗਾ ਕਿ 23 ਤਰੀਕ ਜਿਹੜਾ ਰਿਜ਼ਲਟ ਆਉਂਦਾ ਵਾ ਉਹ ਕੀ ਆਉਂਦਾ ਵਾ। ਕੈਮਰਾਮੈਨ ਦੀਪਕ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।